ਅੱਜ ਅੱਡਾ ਉੱਚੀ ਬੱਸੀ ਵਿਖੇ ਐਸ ਐਚ ਓ ਦਸੂਹਾ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਡਰੱਗ ਅਵੇਅਰਨੈਸ ਕੈਂਪ ਲਗਾਇਆ ਗਿਆ, ਜਿਸ ਵਿੱਚ ਐਸ ਐਚ ਓ ਸਰਦਾਰ ਹਰਪ੍ਰੇਮ ਸਿੰਘ ਵੱਲੋਂ ਆਮ ਲੋਕਾਂ ਨੂੰ ਪੁਲਿਸ ਦਾ ਸਾਥ ਦੇਣ ਲਈ ਕਿਹਾ ਗਿਆ ਅਤੇ ਨਾਲ ਹੀ ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਕਿ ਜੇਕਰ ਉਹ ਨਹੀਂ ਸੁਧਰੇ ਤਾਂ ਬਹੁਤ ਜਲਦ ਉਹ ਸੁਲਾਖਾਂ ਦੇ ਵਿੱਚ ਹੋਣਗੇ। ਇਸ ਮੌਕੇ ਉਹਨਾਂ ਨਾਲ ਏਐਸਆਈ ਰਾਜਵਿੰਦਰ ਸਿੰਘ ਵੀ ਮੌਜੂਦ ਸਨ।
ਅੱਜ ਪਿੰਡ ਉੱਚੀ ਬਸੀ ਅ, ਉੱਚੀ ਬਸੀ ਵਿਖੇ ਮੇਰੇ ਵੱਲੋਂ ਐਸਐਚਓ ਦਸੂਹਾ, ਮੇਰੇ ਨਾਲ ਇਸ ਰਾਜਵਿੰਦਰ ਸਿੰਘ ਤੇ ਉੱਚੀ ਬਸੀ ਦੇ ਜਿਹੜੇ ਮੋਹਤਬਰ ਵਿਅਕਤੀ ਹੈ, ਉਹਨਾਂ ਨਾਲ ਪਬਲਿਕ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਵੀ ਹਨ, ਜੋ ਕਿ ਪਿੰਡ ਵਿੱਚ ਜਾ ਕੇ ਪਿੰਡ ਦੇ ਜਿਹੀਆਂ ਲੋਕਾਂ ਦੇ ਨਾਲ ਗਰਾਊਂਡ ਲੈਵਲ ਤੇ ਜਾ ਕੇ ਉਹਨਾਂ ਦੀਆਂ ਕੋਈ ਵੀ ਸਮੱਸਿਆ ਉਹ ਸੁਣੀਆਂ ਜਾਣ। ਦੂਸਰਾ, ਜਿਹੜੇ ਡਰੱਗ ਅਵੇਅਰਨੈਸ ਕੈਂਪ ਹੈ, ਉਹ ਅਸੀਂ ਇੱਥੇ ਪਿੰਡਾਂ ਵਾਈਜ਼ ਲਗਵਾ ਰਹੇ ਹਾਂ। ਉਸੇ ਲੜੀ ਦੇ ਦੌਰਾਨ ਅੱਜ ਉੱਚੀ ਬਸੀ ਦੇ ਵਿੱਚ ਅਸੀਂ ਇੱਕ ਡਰੱਗ ਅਵੇਅਰਨੈਸ ਕੈਂਪ ਲਗਵਾਇਆ ਸੀ, ਜੋ ਡਰੱਗ ਅਵੇਅਰਨੈਸ ਕੈਂਪ ਦੇ ਦੌਰਾਨ ਇੱਥੇ ਇੱਥੇ ਪਿੰਡ ਵਾਸੀਆਂ ਦਾ ਸਾਨੂੰ ਬੜਾ ਸਹਿਯੋਗ ਮਿਲਿਆ ਤੇ ਇੱਥੇ ਡਿਸਾਈਡ ਕੀਤਾ ਗਿਆ ਹੈਗਾ ਕਿ ਪਿੰਡ ਵੱਲੋਂ ਜਿਹੜੇ ਸ਼ਰਾਰਤੀ ਅਨਸਰ ਨੇ, ਮਾੜੇ ਅਨਸਰ ਨੇ, ਨਸ਼ਾ ਵੇਚਣ ਵਾਲੇ ਨੇ, ਚੋਰ ਨੇ, ਸਨੈਚਰ ਨੇ, ਪਿੰਡ ਵਿੱਚ ਆਪਣੇ ਤੌਰ ਤੇ ਇੱਕ ਮਤਾ ਪਾਇਆ ਜਾਵੇਗਾ। ਉਸ ਮਤੇ ਦੇ ਵਿੱਚ ਇਹ ਡਿਸਾਈਡ ਕੀਤਾ ਜਾਵੇ ਕਿ ਜਿਹੜੇ ਚੋਰ, ਨਸ਼ਾ ਵੇਚਣ ਵਾਲੇ, ਸਨੈਚਰ ਨੇ, ਉਹਨਾਂ ਦਾ ਪਿੰਡ ਦੇ ਵਿੱਚੋਂ ਬਾਈਕਾਟ ਕੀਤਾ ਜਾਵੇਗਾ। ਜੇਕਰ ਕੋਈ ਵੀ ਉਹਨਾਂ ਨੂੰ ਪ੍ਰੋਬਲਮ, ਸਮੱਸਿਆ ਆਉਂਦੀ ਹੈ ਤਾਂ ਪਿੰਡ ਉਹਦਾ ਸਹਿਯੋਗ ਬਿਲਕੁਲ ਨਹੀਂ ਦੇਵੇਗਾ। ਬਾਕੀ ਪਿੰਡ ਦੇ ਵਿੱਚ ਠੀਕਰੀ ਪਹਿਰੇ ਲਗਵਾਏ ਜਾਣਗੇ ਜੀ ਤੇ ਬਾਕੀ ਜਿਹੜੀ ਇੱਥੇ ਆਪਣੇ ਬਾਜ਼ਾਰ ਹੈ, ਉੱਥੇ ਵੀ ਪਿੰਡ ਵਾਸੀਆਂ ਦੇ ਨਾਲ ਮਿਲ ਕੇ ਇੱਥੇ ਜਿਹੜੇ ਚੌਕੀਦਾਰ ਰਖਵਾਏ ਜਾਣਗੇ। ਇਹ ਸਾਰੀਆਂ ਮੀਟਿੰਗ ਦੇ ਦੌਰਾਨ ਫੈਸਲੇ ਹੋਏ ਹਨ ਤੇ ਮੈਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।